ਸਤਿ ਸ਼੍ਰੀ ਅਕਾਲ ਜੀ। ਆਓ ਅੱਜ ਆਪਾਂ ਜਾਣਦੇ ਹਾਂ ਸੁਰਜੀਤ ਪਾਤਰ ਜੀ ਦੇ ਜੀਵਨ, ਰਚਨਾ ਤੇ ਪੰਜਾਬੀ ਸਾਹਿਤ ਵਿਚਲੇ ਯੋਗਦਾਨ ਬਾਰੇ। ਸੁਰਜੀਤ ਪਾਤਰ ਅਜੋਕੇ ਸਮੇਂ ਦਾ ਇੱਕ ਸੂਝਵਾਨ ਤੇ ਸਮਰੱਥਵਾਨ ਪੰਜਾਬੀ ਕਵੀ ਹੈ। ਉਸ ਦਾ ਜਨਮ 14 ਜਨਵਰੀ 1944 ਨੂੰ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਪੱਤੜ ਕਲਾਂ ਵਿੱਚ ਹੋਇਆ। ਪਿਤਾ ਸ਼੍ਰੀ ਹਰਭਜਨ ਸਿੰਘ ਉਸ ਦੇ ਬਚਪਨ ਵਿੱਚ ਹੀ ਪਰਦੇਸ ਚਲੇ ਗਏ, ਜਿਸ ਕਾਰਨ ਸੁਰਜੀਤ ਪਾਤਰ ਦਾ ਬਚਪਨ ਜ਼ਿੰਮੇਵਾਰੀਆਂ ਭਰੀ ਸੰਜੀਦਗੀ ਦੇ ਭਾਰ ਥੱਲੇ ਬੀਤਿਆ। ਪੜ੍ਹਾਈ ਵਿੱਚ ਮਿਹਨਤੀ ਤੇ ਲਾਇਕ ਹੋਣ ਸਦਕਾ ਉਸਨੇ ਪੰਜਾਬੀ ਦੀ ਐਮਏ ਵਿੱਚ ਗੋਲਡ ਮੈਡਲ ਹਾਸਲ ਕੀਤਾ। ਕੁਝ ਸਮਾਂ ਕਾਲਜ ਵਿੱਚ ਲੈਕਚਰਾਰ ਲੱਗੇ ਰਹਿਣ ਉਪਰੰਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਨੌਕਰੀ ਕਰ ਲਈ। ਹੁਣ ਵੀ ਇਸੇ ਯੂਨੀਵਰਸਿਟੀ ਵਿੱਚ ਰਹਿੰਦਿਆਂ ਉਹ ਪੰਜਾਬੀ ਸਾਹਿਤ ਦੀ ਸੇਵਾ ਲਈ ਅਣਥੱਕ ਰੂਪ ਵਿੱਚ ਸਰਗਰਮ ਹੈ। ਸੁਰਜੀਤ ਪਾਤਰ ਨੇ ਹੁਣ ਤੱਕ ਪੰਜਾਬੀ ਕਾਵਿ ਦੇ ਭੰਡਾਰ ਵਿੱਚ 3 ਕਾਵਿ ਸੰਗ੍ਰਹਿਾਂ ਦਾ ਯੋਗਦਾਨ ਦਿੱਤਾ ਹੈ। ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ ਅਤੇ ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਇਹਨਾਂ ਤੋਂ ਪਹਿਲਾਂ ਉਸਨੇ 2 ਲੇਖਕਾਂ ਦੀਆਂ ਰਚਨਾਵਾਂ ਦੇ ਨਾਲ ਆਪਣੀਆਂ ਕੁਝ ਕਵਿਤਾਵਾਂ ਕੋਲਾਜ ਕਿਤਾਬ ਨਾਂ ਦੀ ਪੁਸਤਕ ਵਿੱਚ ਵੀ ਛਾਪੀਆਂ ਸਨ। ਪਰ ਇੱਕ ਸੰਭਾਵਨਾ ਭਰਪੂਰ ਕਵੀ ਵਜੋਂ ਉਸ ਦੀ ਪਛਾਣ ਕਰਵਾਉਣ ਵਾਲੀ ਪੁਸਤਕ ਹਵਾ ਵਿੱਚ ਲਿਖੇ ਹਰਫ, ਜੋ ਖੂਬਸੂਰਤ ਗਜ਼ਲਾਂ ਦਾ ਸੰਗ੍ਰਹਿ ਹੈ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਪ੍ਰਾਪਤ ਹੋਇਆ ਹੈ। ਇਸ ਤੋਂ ਇਲਾਵਾ ਦੇਸ਼ ਵਿਦੇਸ਼ ਦੀਆਂ ਬਹੁਤ ਸਾਰੀਆਂ ਸਾਹਿਤਿਕ ਸੰਸਥਾਵਾਂ ਵੱਲੋਂ ਉਸ ਨੂੰ ਸਨਮਾਨਿਤ ਕੀਤਾ ਗਿਆ ਹੈ। ਉਸ ਨੂੰ ਭਾਰਤ ਸਰਕਾਰ ਨੇ ਸਾਲ 2012 ਵਿੱਚ ਪਦਮ ਸ਼੍ਰੀ ਦੀ ਉਪਾਧੀ ਨਾਲ ਸਨਮਾਨਿਤ ਕਰਕੇ ਪੰਜਾਬੀ ਸਾਹਿਤ ਦਾ ਮਾਣ ਵਧਾਇਆ ਹੈ। ਸੁਰਜੀਤ ਪਾਤਰ ਇੱਕ ਸੰਵੇਦਨਸ਼ੀਲ ਤੇ ਚੇਤਨ ਕਵੀ ਹੈ। ਆਪਣੇ ਸਮੇਂ ਦੇ ਯਥਾਰਥ ਦੀਆਂ ਵਿਭਿੰਨ ਪਰਤਾਂ ਨਾਲ ਦੋ ਚਾਰ ਹੁੰਦਿਆਂ ਉਸ ਦਾ ਸੰਵੇਦਨਸ਼ੀਲ ਮਨ ਜੋ ਪ੍ਰਭਾਵ ਗ੍ਰਹਿਣ ਕਰਦਾ ਹੈ, ਉਹ ਉਸ ਦੀ ਚੇਤਨਾ ਦੀ ਭੱਠੀ ਵਿੱਚ ਪੈ ਕੇ ਖਰਾ ਸੋਨਾ ਹੋ ਨਿਬੜਦੇ ਹਨ। ਮਨੁੱਖੀ ਭਾਵਨਾਵਾਂ ਦੀ ਕੋਮਲਤਾ ਤੇ ਮਨੁੱਖੀ ਸੋਚ ਦੀ ਸਵੱਛਤਾ ਨੂੰ ਝੁਲਸ ਰਹੀਆਂ ਪ੍ਰਸਥਿਤੀਆਂ ਅਤੇ ਇਹਨਾਂ ਦੇ ਫਲਸਰੂਪ ਮਨੁੱਖਾਂ ਅੰਦਰ ਪੈਦਾ ਹੋ ਰਹੇ ਮੌਕਾ ਪ੍ਰਸਤੀ, ਖੁਦਗਰਜ਼ੀ, ਰਸਮੀਪਣ ਤੇ ਦਿਖਾਵੇ ਦੇ ਰੁਝਾਵਾਂ ਦਾ ਉਸਨੇ ਸਾਫ਼ ਸੁਥਰੀ ਤੇ ਉਸਾਰੂ ਕਾਵਿ ਦ੍ਰਿਸ਼ਟੀ ਤੋਂ ਚਿਤਰਨ ਕੀਤਾ ਹੈ। ਅੱਜ ਦੇ ਭ੍ਰਿਸ਼ਟ ਮਾਹੌਲ ਵਿੱਚ ਉੱਚ ਜੀਵਨ ਆਦਰਸ਼ਾਂ ਅਤੇ ਨੈਤਿਕ ਸੱਭਿਆਚਾਰਕ ਮੁੱਲਾਂ ਦਾ ਕਤਲ, ਤਿਆਗ ਉਸ ਦੇ ਲਈ ਕਾਵਿਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹਨਾਂ ਸਥਿਤੀਆਂ ਨੂੰ ਰੂਪਮਾਨ ਕਰਦੇ ਹੋਏ ਉਹ ਮਾਨਵਤਾ ਪ੍ਰਤੀ ਆਪਣੇ ਕਾਵਿ ਕਰਤੱਵ ਬਾਰੇ ਵੀ ਸੁਚੇਤ ਰਹਿੰਦਾ ਹੈ। ਚੌਂਤਰਫੀ ਫੈਲੇ ਹਨੇਰੇ ਵਿੱਚ ਭਵਿੱਖਮੁਖੀ ਆਸ ਦੀ ਰੌਸ਼ਨੀ ਜਗਾਈ ਰੱਖਣਾ ਉਸ ਦੀ ਕਵਿਤਾ ਦਾ ਸਵਾਗਤਯੋਗ ਵਿਸ਼ੇਸ਼ਤਾ ਹੈ। ਸੁਰਜੀਤ ਪਾਤਰ ਅੱਜ ਦੇ ਦੌਰ ਦਾ ਪ੍ਰਮੁੱਖ ਪ੍ਰਗਤੀਕਾਰ ਹੈ, ਭਾਵੇਂ ਉਹ ਗਜ਼ਲ ਲਿਖ ਰਿਹਾ ਹੋਵੇ ਜਾਂ ਗੀਤ, ਅਤੇ ਭਾਵੇਂ ਖੁੱਲ੍ਹੀ ਕਿਤਾਬ ਵੀ ਲਿਖ ਰਿਹਾ ਹੋਵੇ। ਉਸ ਦੀ ਰਚਨਾ ਦਾ ਸੁਭਾਅ ਪ੍ਰਗੀਤਕ ਰਹਿੰਦਾ ਹੈ। ਆਪਣੇ ਇੱਕ ਇੰਟਰਵਿਊ ਵਿੱਚ ਉਸਨੇ ਆਪ ਮੰਨਿਆ ਹੈ, ਲਿਰਿਕ ਮੇਰੇ ਉੱਤੇ ਹਾਵੀ ਹੈ, ਪਰ ਗੀਤ ਪ੍ਰਤੀ ਐਸੇ ਮੋਹ ਵਿੱਚ ਉਸਨੇ ਫਾਰਸੀ ਕਾਵਿ ਰੂਪ ਗਜ਼ਲ ਨੂੰ ਪੰਜਾਬੀ ਦੀ ਸਰਲ ਲੈਅ ਵਿੱਚ ਬੰਨ੍ਹਣ ਦਾ ਸਫਲ ਯੋਗਦਾਨ ਕੀਤਾ ਹੈ। ਉਸ ਦੀ ਗੀਤ ਰਚਨਾ ਵੀ ਗੰਭੀਰ ਸੁਰ ਵਾਲੀ ਹੋਣ ਦੇ ਬਾਵਜੂਦ ਪੰਜਾਬੀ ਮਨ ਦੀ ਸਾਦਗੀ ਨਾਲ ਭਰਪੂਰ ਹੈ। ਪਾਤਰ ਦੀ ਕਵਿਤਾ ਦੀ ਖੂਬਸੂਰਤੀ ਇਹ ਹੈ ਕਿ ਇਹ ਆਪਣੀ ਸਰਲਤਾ ਤੇ ਸਾਦਗੀ ਵਿੱਚ ਜੀਵਨ ਦੇ ਤਣਾਅਪੂਰਨ ਅਨੁਭਵਾਂ ਦਾ ਸਹਿਜ ਚਿਤਰਨ ਕਰ ਜਾਂਦੀ ਹੈ। ਉਸ ਦੀ ਕਵਿਤਾ ਦੇ ਇਹਨਾਂ ਗੁਣਾਂ ਕਰਕੇ ਉਸ ਨੂੰ ਅੱਜ ਦੇ ਦੌਰ ਦਾ ਸਭ ਤੋਂ ਵੱਧ ਪੜ੍ਹਿਆ, ਗਾਇਆ ਤੇ ਸਲਾਹਿਆ ਜਾਣ ਵਾਲਾ ਪੰਜਾਬੀ ਕਵੀ ਹੋਣ ਦਾ ਮਾਣ ਪ੍ਰਾਪਤ ਹੈ। ਇੰਜ ਅਖੀਰ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਸੁਰਜੀਤ ਪਾਤਰ ਆਧੁਨਿਕ ਪੰਜਾਬੀ ਕਵਿਤਾ ਵਿੱਚ ਅਤਿਅੰਤ ਹਰਮਨ ਪਿਆਰਾ, ਕਵੀ ਦਰਬਾਰਾਂ ਦਾ ਸ਼ਿੰਗਾਰ ਅਤੇ ਉੱਚ ਸਮਰੱਥਾ ਵਾਲਾ ਕਵੀ ਹੈ। ਉਸ ਦੀਆਂ ਮੁੱਢਲੀਆਂ ਕਵਿਤਾਵਾਂ ਵਿੱਚੋਂ ਉਸ ਦਾ ਜੁਝਾਰੂ ਵਿਦਰੋਹੀ ਕਾਵਿ-ਧਾਰਾ ਨਾਲ ਪ੍ਰਤੀਬੱਧਤਾ ਸਪਸ਼ਟ ਹੈ, ਪਰ ਅਜੋਕੇ ਸਮੇਂ ਵਿੱਚ ਉਸ ਦੀਆਂ ਕਾਵਿ ਰਚਨਾਵਾਂ ਨਵੇਂ ਯੁੱਗ ਦੀਆਂ ਵੰਗਾਰਾਂ, ਦੁਸ਼ਵਾਰੀਆਂ, ਮਨੁੱਖੀ ਗੌਰਵ ਅਤੇ ਸੰਤਾਪ ਨਾਲ ਸੰਬੰਧਿਤ ਜਟਿਲ ਸਮੱਸਿਆਵਾਂ ਨੂੰ ਚਿਤਰਨ ਵੱਲ ਅਗਰਸ਼ੀਲ ਹਨ।
ਮਹਾਨ ਕਵੀ, ਪੰਜਾਬੀ ਸਾਹਿਤ ਦੇ ਬਾਬਾ ਬੋਹੜ ਵਜੋਂ ਜਾਣੇ ਜਾਂਦੇ ਪਦਮ ਸ਼੍ਰੀ ਸੁਰਜੀਤ ਪਾਤਰ ਜੀ, ਜਿਹੜੇ ਅਚਾਨਕ 11 ਮਈ 2024 ਨੂੰ 79 ਸਾਲ ਦੀ ਉਮਰ ਵਿੱਚ ਇਸ ਸੰਸਾਰ ਨੂੰ ਅਲਵਿਦਾ ਆਖ ਗਏ। ਉਹਨਾਂ ਦੀ ਮੌਤ ਨਾਲ ਸਾਹਿਤ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸੁਰਜੀਤ ਪਾਤਰ ਜੀ ਦੀ ਕਲਮ ਤੋਂ ਉਕਰੇ ਬੋਲਾਂ ਨੂੰ ਚੋਟੀ ਦੇ ਗਾਇਕਾਂ ਨੇ ਵੀ ਆਪਣੀ ਸੁਰੀਲੀ ਆਵਾਜ਼ ਵਿੱਚ ਗਾਇਆ। ਉਹਨਾਂ ਦੀਆਂ ਰਚਨਾਵਾਂ ਅਤੇ ਮਿੱਠ ਬੋਲੜੇ ਸੁਭਾਅ ਕਾਰਨ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਧੰਨਵਾਦ ਜੀ।